ਪੰਜਾਬ ਦਾ ਸਭ ਤੋਂ ਵੱਡਾ ਟੋਲ ਪਲਾਜ਼ਾ, ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬੰਦ ਹੋਣ ਜਾ ਰਿਹਾ ਹੈ। ਤੁਸੀਂ ਜੇਕਰ ਕਾਰ 'ਚ ਸਫ਼ਰ ਕਰਦੇ ਹੋ, ਤੁਹਾਨੂੰ ਵੀ ਟੋਲ ਪਲਾਜ਼ਾ ਦੀ ਮਹਿੰਗੀ ਪਰਚੀ ਤੰਗ ਕਰਦੀ ਹੈ, ਤਾਂ ਇਹ ਖਬਰ ਤੁਹਾਡੇ ਲਈ ਹੈ। ਸੱਤ ਮਾਰਚ ਤੋਂ ਇਹ ਵੱਡਾ ਟੋਲ ਪਲਾਜ਼ਾ ਬੰਦ ਹੋਣ ਜਾ ਰਿਹਾ ਹੈ। ਸੱਤ ਮਾਰਚ ਤੋਂ ਪੰਜਾਬ ਦਾ ਵੱਡਾ ਟੋਲ ਪਲਾਜ਼ਾ ਬੰਦ ਹੋਣ ਜਾ ਰਿਹਾ ਹੈ। ਇਹ ਟੋਲ ਪਲਾਜ਼ਾ ਟਰੱਕ ਆਪਰੇਟਰ ਤੇ ਪੰਜ ਵੱਖ-ਵੱਖ ਮਜ਼ਦੂਰ ਯੂਨੀਅਨਾਂ ਬੰਦ ਕਰਨਗੀਆਂ। ਅੱਠ ਮੰਗਾਂ ਨੂੰ ਲੈ ਕੇ ਟਰੱਕ ਆਪਰੇਟਰ ਸੜਕਾਂ ਤੇ ਉਤਰਨਗੇ ਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਮੰਗੀਆਂ ਨਹੀਂ ਜਾਂਦੀਆਂ, ਤਦੋਂ ਤੱਕ ਇਹ ਟੋਲ ਪਲਾਜ਼ਾ ਬੰਦ ਰਹੇਗਾ। ਕਮਰਸ਼ੀਅਲ ਕੰਮ ਲਈ ਟਰੱਕ ਟਰਾਲੀਆਂ ਦਾ ਇਸਤੇਮਾਲ ਬੰਦ ਕੀਤਾ ਜਾਵੇ। ਬਾਹਰਲੀ ਸਟੇਟ ਦੀਆਂ ਗੱਡੀਆਂ ਨੂੰ ਪੰਜਾਬ 'ਚ ਲੋਡ ਦੇਣਾ ਬੰਦ ਕੀਤਾ ਜਾਵੇ। ਕਰੋਨਾ ਕਾਲ 'ਚ ਟੈਕਸ ਮੁਆਫ ਕਰ ਦਿੱਤਾ ਗਿਆ ਸੀ, ਅੱਗੇ ਤੋਂ ਇਹ ਰੈਗੂਲਰ ਕੀਤਾ ਜਾਏ ਤੇ ਐਡਵਾਂਸ ਇੱਕ ਮਹੀਨੇ ਦਾ ਟੈਕਸ ਲਿਆ ਜਾਵੇ। ਜੇਕਰ ਗੱਡੀਆਂ ਓਵਰਲੋਡ ਹੋ ਕੇ ਟੋਲ ਪਲਾਜ਼ਾ ਤੇ ਆਉਂਦੀਆਂ ਨੇ ਤੇ ਦਸ ਗੁਣਾ ਟੈਕਸ ਵਸੂਲਿਆ ਜਾਵੇ। ਟਰੱਕ ਆਪਰੇਟਰ ਆਪਣੀਆਂ ਇਹਨਾਂ ਅੱਠ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰਨਗੇ। ਜੇਕਰ ਪੰਜਾਬ ਸਰਕਾਰ ਉਹਨਾਂ ਦੀ ਇਸ ਮੰਗਾਂ ਨੂੰ ਮੰਨੇਗੀ ਤਾਂ ਹੀ ਇਹ ਟੋਲ ਪਲਾਜ਼ਾ ਖੁੱਲੇਗਾ। ਲਾਡੋਵਾਲ ਦਾ ਇਹ ਟੋਲ ਪਲਾਜ਼ਾ ਹੈ ਜੋ ਫਿਲੌਰ ਦੇ ਕੋਲ ਹੈ। ਫਿਲੌਰ ਦੇ ਦੋਨੋਂ ਪਾਸੋਂ ਇਹ ਟੋਲ ਪਲਾਜ਼ਾ ਬੰਦ ਕੀਤਾ ਜਾਏਗਾ। ਤੁਹਾਨੂੰ ਦੱਸ ਦਈਏ, ਟਰੱਕ ਆਪਰੇਟਰ ਸੜਕਾਂ ਤੇ ਉਤਰਨਗੇ ਤੇ ਨਾਲ ਹੀ ਪੰਜ ਲੇਬਰ ਯੂਨੀਅਨ ਵੀ ਇਹਨਾਂ ਦਾ ਸਾਥ ਦੇਣਗੀਆਂ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਸਰਕਾਰ ਉਹਨਾਂ ਦੀਆਂ ਮੰਗਾਂ ਮੰਗਦੀ ਹੈ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਨੂੰ ਨਵੇਂ ਟਰੱਕ ਪਾਉਣੇ ਪੈਣਗੇ, ਜਿਸ ਦੇ ਨਾਲ ਛੱਤੀ ਹਜ਼ਾਰ ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੱਤ ਮਾਰਚ ਤੋਂ ਇਹ ਐਲਾਨ ਹੋਇਆ, ਪੰਜਾਬ ਦਾ ਵੱਡਾ ਤੇ ਮਹਿੰਗਾ ਟੋਲ ਪਲਾਜ਼ਾ ਬੰਦ ਹੋਣ ਜਾ ਰਿਹਾ ਹੈ। ਆਪਣੀਆਂ ਅੱਠ ਮੰਗਾਂ ਨੂੰ ਲੈ ਕੇ ਟਰੱਕ ਆਪਰੇਟਰ ਸੜਕਾਂ ਤੇ ਉਤਰਨਗੇ, ਜਿਸ 'ਚ ਵੱਖ-ਵੱਖ ਪੰਜ ਮਜ਼ਦੂਰ ਯੂਨੀਅਨ ਜਥੇਬੰਦੀਆਂ ਇਸ 'ਚ ਸ਼ਾਮਲ ਹੋਣਗੀਆਂ। ਇਹਨਾਂ ਦੀਆਂ ਕੁਝ ਮੰਗਾਂ ਨੇ ਜੋ ਇਸ ਪ੍ਰਕਾਰ ਨੇ: ਕਮਰਸ਼ੀਅਲ ਕੰਮ ਲਈ ਟਰੱਕ ਟਰਾਲੀਆਂ ਦਾ ਇਸਤੇਮਾਲ ਬੰਦ ਕੀਤਾ ਜਾਵੇ, ਬਾਹਰਲੀ ਸਟੇਟ ਦੀਆਂ ਗੱਡੀਆਂ ਨੂੰ ਪੰਜਾਬ 'ਚ ਲੋਡ ਦੇਣਾ ਬੰਦ ਕੀਤਾ ਜਾਵੇ, ਜਿਵੇਂ ਕਿ ਹਿਮਾਚਲ ਤੇ ਜੰਮੂ ਦੇ ਟਰੱਕ ਡਰਾਈਵਰਾਂ ਨੂੰ ਕੀਤਾ ਗਿਆ ਹੈ। ਕਰੋਨਾ ਕਾਲ 'ਚ ਟੈਕਸ ਮੁਆਫ ਕਰ ਦਿੱਤਾ ਗਿਆ ਸੀ, ਅੱਗੇ ਤੋਂ ਇਹ ਰੈਗੂਲਰ ਕੀਤਾ ਜਾਏ ਤੇ ਇੱਕ ਮਹੀਨੇ ਦਾ ਐਡਵਾਂਸ ਟੈਕਸ ਲਿਆ ਜਾਵੇ। ਜੇਕਰ ਗੱਡੀਆਂ ਓਵਰਲੋਡ ਹੋ ਕੇ ਟੋਲ ਪਲਾਜ਼ਾ ਤੇ ਆਉਂਦੀਆਂ ਨੇ ਤੇ ਦਸ ਗੁਣਾ ਟੋਲ ਪਲਾਜ਼ਾ ਉਹਨਾਂ ਤੋਂ ਲਿਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਮੰਨਦੀ ਹੈ ਤਾਂ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਨੂੰ ਨਵੇਂ ਟਰੱਕ ਪਾਉਣੇ ਪੈਣਗੇ, ਛੱਤੀ ਹਜ਼ਾਰ ਲੋਕਾਂ ਨੂੰ ਰੋਜ਼ਗਾਰ ਮਿਲੇਗਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.